ਇਹ ਖਬਰ ਖਾਸ ਕਰਕੇ ਉਹਨਾਂ ਕੁੜੀਆਂ ਲਈ ਹੈ ਜਿਹੜੀਆਂ ਮੁੰਡਿਆਂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀਆਂ ਨੇ ਅਤੇ ਫਿਰ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਲਵ ਮੈਰਿਜ ਕਰਵਾਉਣਾ ਚਾਹੁੰਦੀਆਂ ਨੇ। ਲੁਧਿਆਣਾ ਦੀ ਰਹਿਣ ਵਾਲੀ ਇਸ ਕੁੜੀ ਨੂੰ ਵੀ ਇੱਕ ਮੁੰਡਾ ਪਸੰਦ ਆ ਗਿਆ ਸੀ ਤੇ ਫਿਰ ਦੇਖਦੇ ਦੇਖਦੇ ਦੋਵਾਂ ਦੇ ਵਿੱਚ ਪਿਆਰ ਪੈ ਗਿਆ, ਜਿਸ ਤੋਂ ਬਾਅਦ ਇੱਕ ਦਿਨ ਮੁੰਡੇ ਨੇ ਇਸ ਕੁੜੀ ਨੂੰ ਗੱਲਬਾਤ ਕਰਨ ਲਈ ਘਰੋਂ ਬਾਹਰ ਬੁਲਾਇਆ। ਗੱਲਬਾਤ ਤਾਂ ਸਿਰਫ ਇੱਕ ਮਹਿਜ਼ ਬਹਾਨਾ ਸੀ। ਇਸੇ ਦੌਰਾਨ ਹੀ ਬਗੈਰ ਮਰਜ਼ੀ ਤੋਂ ਧੱਕੇ ਨਾਲ ਚੁੱਕ ਗੱਡੀ 'ਚ ਸੁੱਟ ਮੁੰਡਾ ਇਸ ਕੁੜੀ ਨੂੰ ਅਜਿਹੀ ਥਾਂ ਲੈ ਗਿਆ ਤੇ ਫਿਰ ਉੱਥੇ ਲਿਜਾ ਕੇ ਕੁੜੀ ਦੇ ਨਾਲ ਅਜਿਹੇ ਕਾਰੇ ਕਰ ਦਿੱਤੇ ਕਿ ਜਿਸ ਦੇ ਬਾਰੇ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ।
ਮੈਡਮ ਜੀ, ਕੀ ਨਾਮ ਆ, ਕਿਹੜੀ ਜਗ੍ਹਾ ਤੇ ਆਏ ਹੋ?
ਅਸੀਂ ਟਿੱਬਾ ਰੋਡ ਰਹਿੰਦੇ ਹਾਂ।
ਕੀ ਮਸਲਾ ਕੀ ਹੈਗਾ, ਤੁਸੀਂ ਅੱਜ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਹੋ?
ਮੇਰੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਗਈ ਕਰਕੇ ਮੈਨੂੰ ਇੱਥੋਂ ਜ਼ਬਰਦਸਤੀ ਲੈ ਕੇ ਗਏ, ਧਮਕੀ ਦੇ ਕੇ ਕਿ ਮੇਰਾ ਇੱਕ ਨਿੱਕਾ ਜਿਹਾ ਭਰਾ ਹੈਗਾ ਵਾ, ਕਹਿੰਦੇ ਤੁਹਾਡੇ ਪਾਪਾ ਨੂੰ ਤੇ ਉਹਨੂੰ ਮਾਰ ਦੇਣਾ ਜੇ ਤੂੰ ਸਾਡੇ ਨਾਲ ਨਾ ਗਈ। ਮੇਰੀ ਮਜਬੂਰੀ ਸੀਗੀ ਨਾਲ ਜਾਣਾ।
ਕੀ ਮ- ਕੀ ਮਸਲਾ ਕੀ? ਤੁਸੀਂ ਕਿਹਾ ਜਾ ਰਿਹਾ ਕਿ ਤੁਸੀਂ ਕਿਸੇ ਮੁੰਡੇ ਦੇ ਨਾਲ ਜਿਹੜਾ ਵਿਆਹ ਕਰਵਾਇਆ ਯੂਪੀ ਦੇ ਵਿੱਚ ਜਾ ਕੇ, ਕੀ ਮਸਲਾ ਕੀ ਸੀ? ਕੋਈ ਉਹਦੇ ਨਾਲ ਤੁਹਾਡੀ ਗੱਲਬਾਤ ਸੀ ਪਹਿਲਾਂ?
ਹਾਂਜੀ, ਪਹਿਲਾਂ ਸੀਗੀ, ਪਰ ਮੈਨੂੰ ਬਾਅਦ ਚ ਪੂਰੀ ਪੂਰੀ ਗੱਲ ਨਹੀਂ ਪਤਾ ਸੀਗੀ ਕਿ ਕੀ ਮੁੰਡਾ ਨਸ਼ੇ ਕਰਦਾ, ਮੁੰਡਾ ਚਿੱਟਾ ਵਗੈਰਾ ਸਭ ਲਗਾਉਂਦਾ। ਹੁਣ ਬਾਅਦ ਚੋਂ ਪਤਾ ਲੱਗਿਆ ਤੇ ਜਾਦੂ ਟੋਣਾ ਕਰਕੇ ਹੀ ਸਭ ਕੁਝ ਲੈ ਕੇ ਗਏ। ਹੁਣ ਮੈਨੂੰ ਵੀ ਕੀ ਪਤਾ ਸੀਗਾ।
ਜੀ।
ਉਹ ਕੌਣ ਹੈਗਾ ਮੁੰਡਾ, ਕਿੱਥੇ ਰਹਿੰਦਾ ਸੀ ਉਹ?
ਸਾਡੇ ਪਿੱਛੇ ਬੈਕ ਸਾਈਡ ਤੇ ਹੀ ਰਹਿੰਦੇ ਆ।
ਨਾਮ ਕੀ ਹੈ?
ਅੱਛਾ, ਕਿੱਦਾਂ ਕਿੱਦਾਂ ਜਾਦੂ ਟੂਣਾ ਕਿੱਦਾਂ ਕੀਤਾ ਤੁਹਾਨੂੰ?
ਗੌਰਵ ਗੌਰਵ ਕੁਮਾਰ। ਪਤਾ ਨਹੀਂ, ਸਾਡੇ ਘਰ ਪਹਿਲਾਂ ਕਾਫੀ ਖੂਨ ਦੇ ਛਿੱਟੇ ਆਉਂਦੇ ਰਹੇ ਆ ਤੇ ਜਿਸ ਦਿਨ ਤੋਂ ਮੈਂ ਆਪਣੇ ਘਰੋਂ ਗਈ ਹਾਂ, ਉਸ ਤੋਂ ਬਾਅਦ ਨਹੀਂ ਆਏ। ਗੱਲ ਮੈਨੂੰ ਮੇਰੇ ਘਰਦਿਆਂ ਨੇ ਦੱਸੀ ਤੇ ਕਿਸੇ ਬਾਬੇ ਵਗੈਰਾ ਨੂੰ ਘਰ ਬੁਲਾਇਆ, ਉਹਨਾਂ ਨੇ ਦੱਸਿਆ ਕਿ ਤੁਹਾਡੇ ਘਰੇ ਕੋਈ ਖੂਨ ਦੇ ਛਿੱਟੇ ਵੀ ਆਉਂਦੇ ਸੀ? ਮੇਰੇ ਘਰ ਦੇ ਕਹਿੰਦੇ ਨਹੀਂ। ਕਹਿੰਦੇ ਕਿ ਹੁਣ ਨਹੀਂ ਆਉਂਦੇ। ਕਹਿੰਦੇ ਫਿਰ ਜਿਹੜੀ ਚੀਜ਼ ਨੂੰ ਖਿੱਚਣਾ ਸੀ ਉਹ ਤਾਂ ਚਲੀ ਗਈ ਹੈ ਤੇ ਮੇਰੀ ਚੱਪਲ ਵੀ ਨਹੀਂ ਮੇਰੇ ਘਰੇ ਕੋਈ, ਇੱਕ ਮੇਰਾ ਕੱਪੜਾ ਤੱਕ ਵੀ ਨਹੀਂ ਪਿਆ।
ਜੀ, ਜਦੋਂ ਤੁਹਾਡੇ ਨਾਲ ਤੁਹਾਨੂੰ ਇਹ ਦੱਸਿਆ ਗਿਆ, ਤੁਸੀਂ ਉਦੋਂ ਆਪਣੇ ਘਰਦਿਆਂ ਨੂੰ ਦੱਸ ਕੇ ਗਏ ਸੀਗੇ?
ਬਿਲਕੁਲ ਨਹੀਂ, ਕਿੱਦਾਂ ਦੱਸ ਕੇ ਜਾਂਦੀ? ਹਰ ਕੁੜੀ ਦੱਸ ਕੇ ਥੋੜ੍ਹੀ ਨਾ ਜਾਂਦੀ ਹੈ ਜੇ ਕਿਤੇ ਵੀ ਜਾਂਦੀ ਹੈ ਤਾਂ।
ਨਹੀਂ, ਜਿਹੜੇ ਖੂਨ ਦੇ ਛਿੱਟਿਆਂ ਦੀ ਤੁਸੀਂ ਗੱਲ ਕਰ ਰਹੇ ਹੋ।
ਉਹ ਘਰੇ ਸਾਰਿਆਂ ਨੂੰ ਪਤਾ ਸੀ, ਸਾਨੂੰ ਲੱਗਾ ਕਿਸੇ ਜਾਨਵਰ ਵਗੈਰਾ ਦੇ ਹੋਊਗੇ, ਅਸੀਂ ਇੰਨਾ ਗੌਰ ਨਹੀਂ ਕੀਤਾ।
ਜੀ।
ਤੇ ਉਸ ਤੋਂ ਬਾਅਦ ਤਾਂ ਮੇਰੀ ਇੱਕ ਚੱਪਲ ਵੀ ਮਤਲਬ ਗਾਇਬ ਹੋਈ ਹੈ ਤੇ ਉਹਨਾਂ ਦੇ ਘਰੇ ਵੀ ਜਦੋਂ ਆਪਾਂ ਗਏ ਹਾਂ, ਉਸ ਤੋਂ ਬਾਅਦ ਮੇਰੇ ਕੋ ਮੇਰੇ ਘਰੇ ਕੋਈ ਆਪਣੇ ਖੂਨ ਦੇ ਛਿੱਟੇ ਕੁਛ ਨਹੀਂ ਮਿਲਿਆ।
ਮਤਲਬ ਤੁਹਾਨੂੰ ਤੁਹਾਨੂੰ ਲੱਗਦਾ ਕਿ ਤੁਹਾਨੂੰ ਜਿਹੜਾ ਤਾਂਤਰਿਕ ਦੇ ਰਾਹੀਂ ਜਿਹੜਾ ਕੀਤਾ ਗਿਆ?
ਕਿੰਨੀ ਤਰੀਕ ਨੂੰ
ਹਾਂਜੀ, ਉਹ ਹੈਗਾ।
ਕਿੰਨੀ ਤਰੀਕ ਨੂੰ ਬਾ- ਕਿੰਨੀ ਤਰੀਕ ਨੂੰ ਲੈ ਕੇ ਗਏ ਸੀਗੇ ਤੁਹਾਨੂੰ?
ਇੱਥੋਂ ਬਾਰਾਂ ਚਾਰ ਨੂੰ, ਬਾਰਾਂ ਤਿੰਨ ਨੂੰ ਲੈ ਕੇ ਗਏ ਸੀ।
ਨਹੀਂ, ਤਾਂਤਰਿਕ ਦੇ ਕੋਲੇ ਤੁਸੀਂ ਗਏ ਹੋ ਫਿਰ?
ਤਾਂਤਰਿਕ ਕੋਲ ਨਹੀਂ ਗਏ, ਉਹਨਾਂ ਦੇ ਘਰੇ ਆਉਂਦੇ ਸੀ, ਉਹਨਾਂ ਦੇ ਖਾਸ ਬੰਦੇ ਸੀ ਘਰੇ ਆਉਂਦੇ ਸੀ, ਧਾਗਾ ਨਾਪ ਕੇ ਜਾਂਦੇ ਸੀਗੇ, ਚਾਵਲ ਵਗੈਰਾ ਸਭ ਕੁਝ, ਮੇਰੇ ਤੋਂ ਪੂਜਾ ਵਗੈਰਾ ਕਰਾਉਂਦੇ ਸੀ ਤੇ ਅੱਜ ਦੀ ਵੀ ਪੂਜਾ ਰੱਖੀ ਸੀਗੀ, ਪਰ ਅੱਜ ਮੈਂ ਕਿਵੇਂ ਚੱਲ ਜਾਂਦੀ ਹਾਂ।
ਜੀ। ਘਰੇ ਆਏ ਸੀ? ਜੀ। ਧਾਗਾ ਕਿਵੇਂ ਮਤਲਬ ਨੱਪ?
ਪੂਰਾ ਸਿਰ ਤੋਂ ਲੈ ਕੇ ਜ਼ਮੀਨ ਤੱਕ ਪੂਰਾ ਧਾਗਾ ਨਾਪ ਕੇ ਦੋ ਵਾਰੀ ਲੈ ਕੇ ਗਏ ਆ।
ਅ, ਤੁਹਾਡੇ ਨਾਲ ਕੋਈ ਕੁੱਟਮਾਰ ਵੀ ਕੀਤੀ, ਤੁਹਾਨੂੰ ਡਰਾਇਆ ਧਮਕਾਇਆ ਵੀ ਗਿਆ?
ਡਰਾਇਆ ਧਮਕਾਇਆ।
ਇੱਕ ਇਹ ਵੀ ਕਿਹਾ ਜਾ ਰਿਹਾ ਹੈ ਕਿ ਤੁਹਾਡੇ ਤੇ ਰਿਵਾਲਵਰ ਰੱਖ ਕੇ ਤੁਹਾਨੂੰ ਜਿਹੜੀ ਵਿਆਹ ਰਚਾਇਆ ਗਿਆ, ਤੁਹਾਡੇ ਨਾਲ ਕੋਰਟ ਮੈਰਿਜ ਕਰਾਈ ਗਈ।
ਕਿੱਦਾਂ ਧਮਕਾਇਆ?
ਹਾਂਜੀ, ਉਹ ਕਹਿ ਰਹੇ ਕਿ ਅਗਰ ਜੇ ਆਪਾਂ ਕਹਦੇ ਜੇ ਤੁਸੀਂ ਵਾਪਸ ਵੀ ਚਲੇ ਗਏ ਤਾਂ ਤੁਹਾਡੇ ਘਰਦਿਆਂ ਨੇ ਵੀ ਤੁਹਾਨੂੰ ਮਾਰ ਦੇਣਾ ਵੈ।
ਨਹੀਂ,
ਇਸ ਡਰ ਦੀ ਵਜ੍ਹਾ ਤੋਂ ਮੈਂ ਵਾਪਸ ਵੀ ਨਹੀਂ ਆ ਪਾ ਰਹੀ ਸੀਗੀ।
ਇਹ ਥੋੜਾ ਜਿਹਾ ਮਸਲਾ ਦੱਸੂਗੇ, ਤੁਸੀਂ ਘਰੋਂ ਗਏ ਚਲੇ, ਉਹ ਤੋਂ ਬਾਅਦ ਤੁਹਾਡੇ ਤੇ ਬਾਅਦ ਚ ਰਿਵਾਲਵਰ ਰੱਖੀ ਗਈ ਜਾਂ ਪਹਿਲਾਂ ਹੀ ਘਰ ਘਰੋਂ ਤੁਹਾਡੇ ਤੇ ਰਿਵਾਲਵਰ ਰੱਖ ਲਿਆ ਗਿਆ?
ਰੱਖ ਹੀ ਲੈ ਕੇ ਗਏ ਸੀਗੇ ਜਦੋਂ ਬਾਈਕ ਤੇ ਬਿਠਾਇਆ ਸੀਗਾ। ਕਹਿ ਰਹੇ ਕਿ ਇੱਥੇ ਤੱਕ ਪੰਜ ਮਿੰਟ ਤੱਕ ਗੱਲ ਕਰਨੀ ਹੈ ਤੇ ਮੈਂ ਕਿਹਾ ਮੈਂ ਨਹੀਂ ਹਲੇ ਇੱਦਾਂ ਜਾ ਸਕਦੀ।
ਜੀ।
ਕਹਿੰਦੇ ਜੇ ਤੂੰ ਨਹੀਂ ਗਈ, ਅਸੀਂ ਤੇਰੇ ਘਰੇ ਆ ਕੇ ਗੱਲ ਕਰ ਲਾਂਗੇ। ਜ਼ਿਆਦਾ ਛੋਟੀ ਜਾਂ ਵੱਡੀ ਗੱਲ ਲਗਾ ਕੇ ਕਵਾਂਗੇ, ਫਿਰ ਤੇਰੇ ਘਰ ਦੇ ਤੈਨੂੰ ਖੁਦ ਮਾਰੂਗੇ। ਇਸੀ ਚੱਕਰ 'ਚ ਮੈਂ ਪੰਜ ਮਿੰਟ ਗੱਲ ਕਰਨ ਗਈ।
ਕਿਹੜੀ ਜਗ੍ਹਾ ਕਰ ਲੈ ਕੇ ਗਿਆ?
ਆਪਣੇ ਘਰ ਦੇ ਸਾਹਮਣੇ ਹੀ ਪਹਿਲਾਂ ਗਈ ਹਾਂ ਮੈਂ, ਤੇ ਕਹਿ ਰਹੇ ਇੱਥੇ ਨਹੀਂ ਗੱਲ ਕਰਨੀ ਤੇ ਥੋੜ੍ਹਾ ਦੂਰ ਅੱਗੇ ਜਾ ਕੇ ਗੱਲ ਕਰਨੀ ਹੈ।
ਕੀ ਤੁਹਾਡੇ ਕੋਈ ਰਿਲੇਸ਼ਨ ਸੀ ਉਹਨਾਂ ਦੇ ਨਾਲ?
ਹਾਂਜੀ, ਪਹਿਲਾਂ ਸਿਕਸ ਜਾਂ ਸੈਵਨ ਮੰਥ ਰਿਲੇਸ਼ਨ 'ਚ ਸੀਗੀ, ਪਰ ਮੈਨੂੰ ਪਤਾ ਨਹੀਂ ਸੀ ਮੁੰਡਾ ਇਹੋ ਜਿਹਾ। ਕਿਸੇ ਨੂੰ ਵੀ ਉੱਥੇ ਜਾ ਕੇ ਪੁੱਛ ਲਓ, ਨਿੱਕੇ ਨਿੱਕੇ ਬੱਚੇ ਨੂੰ ਪੁੱਛ ਲਓ, ਹਮੇਸ਼ਾ ਇਹੀ ਕਹਿੰਦਾ ਕਿ ਇਹ ਨਸ਼ੇੜੀ ਹੈ।
ਜੀ। ਜਦੋਂ ਤੁਹਾਡੇ ਤੇ ਪਿਸਟਲ ਤਾਨੀ, ਕਿੱਥੇ ਲੈ ਕੇ ਗਏ ਤੁਹਾਨੂੰ?
ਤੇ ਉੱਥੇ ਟੰਡਾਰੀ ਸਟੇਸ਼ਨ ਦੇ ਕੋਲ।
ਪੁਲਿਸ ਕੀ ਕਹਿੰਦੀ ਹੈ ਹੁਣ ਤੁਹਾਨੂੰ?
ਪੁਲਿਸ ਦੇ ਕੋਲ ਅਸੀਂ ਗਏ ਸੀਗੇ, ਕਹਿ ਰਹੇ ਜਦ ਪਹਿਲਾਂ ਤਾਂ ਚਲੋ ਉਹਨਾਂ ਨੇ ਮੈਨੂੰ ਡਰਾਇਆ ਧਮਕਾਇਆ, ਕਹਿ ਰਹੇ ਸੀ ਜਦ ਕੁੜੀ ਰਾਜੀ ਹੈ ਤਾਂ ਅਸੀਂ ਕੀ ਕਹਿ ਸਕਦੇ ਹਾਂ, ਪਰ ਉਸ ਟਾਈਮ ਮੈਂ ਵੀ ਡਰੀ ਹੋਈ ਸੀ ਤੇ ਮੈਂ ਵੀ ਕੀ ਕਹਿੰਦੀ।
ਤੇ ਵਿਆਹ ਕਿੱਥੇ ਤੁਹਾਡਾ, ਕਿਹੜੇ ਯੂਪੀ ਦੇ ਵਿੱਚ ਹੀ ਹੋਇਆ?
ਪਹਿਲਾਂ ਇੱਕ ਵਾਰੀ ਯੂਪੀ 'ਚ ਹੋਇਆ, ਉੱਥੇ ਵੀ ਮਤਲਬ ਕਾਫੀ ਪੈਸੇ ਲੱਗੇ, ਤੇ ਜਦੋਂ ਇੱਥੇ ਅਸੀਂ ਪੇ ਪੇਪਰਸ ਵਗੈਰਾ ਭੇਜੇ ਤੇ ਕਹਿੰਦੇ ਕਿ ਯੂਪੀ ਦਾ ਇੱਥੇ ਨਹੀਂ ਚੱਲਣਾ। ਫਿਰ ਇੱਥੇ ਆ ਕੇ ਇਸੀ ਕਚਹਿਰੀ 'ਚ ਦੁਬਾਰਾ ਕੋਰਟ ਮੈਰਿਜ ਹੋਈ ਹੈ।
ਮੁੰਡੇ ਦਾ ਨਾਮ ਕੀ ਹੈ?
ਗੌਰਵ ਕੁਮਾਰ।
ਉਦੋਂ ਉਦੋਂ
ਕਿਹੜੇ ਕੀ ਕੰਮ ਕਰਦਾ ਵਾ?
ਚਾਈਨਾ ਮਸ਼ੀਨ ਚਲਾਉਂਦੇ, ਸਭ ਕਹਿਣ ਦੀਆਂ ਗੱਲਾਂ, ਬਾਕੀ ਦੇਖੋ ਹੁਣ।
ਇੱਕ ਇਹ ਵੀ ਆ ਰਿਹਾ, ਤੁਸੀਂ ਜਿਵੇਂ ਦੱਸ ਰਹੇ ਹੋ, ਤੁਸੀਂ ਕਿਹਾ ਪਹਿਲਾਂ ਉੱਥੇ ਕੋਰਟ ਮੈਰਿਜ ਹੋਈ, ਇੱਥੇ ਹੋਈ, ਉਹ ਪੇਰੈਂਟਸ ਦੀ ਮਰਜ਼ੀ ਨਾਲ ਜਾਂ ਵਿਦਆਊਟ ਮਰਜ਼ੀ ਨਾਲ?
ਮੇਰੇ ਪੇਰੈਂਟਸ ਅਗਰ ਨਾਲ ਹੁੰਦੇ ਤੇ ਮੈਨੂੰ ਬਚਾ ਨਾ ਲੈਂਦੇ ਫਿਰ, ਤੇ ਪੇਰੈਂਟਸ ਨਾਲ ਹੀ ਨਹੀਂ ਸੀਗੇ, ਉਹਨਾਂ ਦੇ ਰਿਲੇਟਿਵ ਸੀਗੇ, ਸਾਰੇ ਨਾਲ ਮਿਲੇ ਹੋਏ ਸੀ।
ਕੀ ਸਾਰਾ ਧੱਕੇ ਨਾਲ ਹੋਇਆ ਕੰਮ?
ਹਾਂਜੀ, ਇਹ ਸਾਰਾ ਕੰਮ ਧੱਕੇ ਨਾਲ ਹੋਇਆ ਉਹਨਾਂ ਦੇ।
ਬੋਲ ਕੇ।
ਮੈਨੂੰ ਅਗਰ ਜਿਹੜੇ ਮੇਰੇ ਕਹਿ ਰਹੇ ਕਿ ਕੁੜੀ ਦੇ ਵੀ ਪੇਰੈਂਟਸ ਹੋਣੇ ਚਾਹੀਦੇ ਉੱਥੇ, ਮੈਨੂੰ ਮੇਰੇ ਵੀ ਪੇਰੈਂਟਸ ਬਣਵਾਏ, ਕਹਿ ਰਹੇ ਕਿ ਇਹ ਚਾਚੀ ਹੈ ਤੁਹਾਡੀ ਲੱਗਦੀ ਹੈ, ਇਹਨਾਂ ਦੀ ਮਰਜ਼ੀ ਨਾਲ ਹੋ ਰਹੀ ਹੈ।
ਕਿ ਉਦੋਂ ਤੁਸੀਂ ਹੋਸ਼ੋ ਹਵਾਸ 'ਚ ਸੁੱਧ-ਬੁੱਧ ਸੀਗੀ ਜਾਂ ਕਿਹਾ ਜਾ ਸਕਦਾ?
ਨਹੀਂ, ਅਗਰ ਮੈਨੂੰ ਹੋਸ਼ ਹੁੰਦੀ ਤਾਂ ਮੈਂ ਉੱਥੇ ਵੀ ਥੋੜ੍ਹਾ ਬਹੁਤਾ ਪੁਲਿਸ ਕਹਿ।
ਏਜ ਕਿੰਨੀ ਹੈ ਤੁਹਾਡੀ?
ਮੇਰੀ ਉੱਨੀਵਾਂ ਲੱਗਾ ਮੈਨੂੰ, ਮੈਂ ਅਠਾਰਾਂ ਦੀ ਕੰਪਲੀਟ ਆ, ਹਾਲੇ ਇੰਨੀ ਏਜ ਵੀ ਨਹੀਂ ਹੈਗੀ ਆ।
ਮੇਰਾ ਨਾਮ ਰਜੇਸ਼ ਕੁਮਾਰ ਹੈ ਭਾਜੀ, ਇਹ ਮੇਰੀ ਗੁੜੀਆ ਜੀ।
ਅੱਜ ਪੁਲਿਸ ਕਮਿਸ਼ਨਰ ਦਫ਼ਤਰ ਆਏ ਹੋ?
ਇਹ ਬਾਰਾਂ ਤਰੀਕ ਤੋਂ ਨਾ ਭਾਜੀ, ਮੇਰੀ ਬਾਰਾਂ ਮਾਰਚ ਤੋਂ ਕੁੜੀ ਮੇਰੀ ਲਾਪਤਾ ਸੀਗੀ ਜੀ।
ਅੱਛਾ।
ਤੇ ਮੈਂ ਬੜੀ ਨੱਠ ਭੱਜ ਕੀਤੀ, ਮੈਂ ਥਾਣਿਆਂ 'ਚ ਵੀ ਗਿਆ, ਇੱਧਰ ਵੀ ਆਇਆ ਸੀ, ਮੇਰੀ ਕਿਸੇ ਪਾਸੇ ਸੁਣਵਾਈ ਨਹੀਂ ਸੀ। ਮੈਂ ਇਕੱਲਾ ਸੀਗਾ ਭਾਜੀ, ਨਾ ਮੇਰੇ ਨਾਲ ਕੋਈ ਖੜਾ ਜੀ।
ਰਿਪੋਰਟ ਲਿਖਾਈ ਸੀਗੀ?
ਰਿਪੋਰਟ ਵੀ ਲਿਖਾਈ ਸੀ, ਮੈਨੂੰ ਕਹਿੰਦੇ ਸੀਗੇ ਵੀ ਤੂੰ ਜਾ, ਕੁੜੀ ਬਾਲਕ ਹੈ ਤੇ ਉਹ ਵਿਆਹ ਕਰਾ ਕੇ ਆ ਹੀ ਜਾਊਗੇ ਭਾਜੀ। ਤੇ ਮੈਂ ਕਿਸੇ ਪਾਸੇ ਨੱਠਣ ਜੋਗਾ ਨਹੀਂ, ਮੈਨੂੰ ਪਤਾ ਹੀ ਨਹੀਂ ਸੀਗਾ ਭਾਜੀ, ਮੈਂ ਇੱਕ ਆਮ ਆਦਮੀ ਹੈ।
ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਟਿੱਬਾ ਰੋਡ ਦਾ ਜੀ।
ਅੱਛਾ।
ਤੇ ਮੈਂ ਭਾਜੀ ਫਿਰ ਬੈਠਾ ਰਿਹਾ ਮਹੀਨਾ, ਮੈਂ ਲੱਭਦਾ ਵੀ ਰਿਹਾ, ਆਪਣੇ ਵੱਲੋਂ ਕੋਸ਼ਿਸ਼ ਵੀ ਕੀਤੀ।
ਇਹ ਕਦੋਂ ਕਦੋਂ ਲਾਪਤਾ ਹੋਈ ਸੀ?
ਇਹ ਬਾਰਾਂ ਮਾਰਚ ਦੀ ਭਾਜੀ। ਮੈਂ ਬੜਾ ਨੱਠ ਭੱਜ ਕੀਤੀ, ਮੈਂ ਗੋਰਖਪੁਰ ਤੱਕ ਮੈਨੂੰ ਪਤਾ ਲੱਗਦਾ ਸੀ ਤਾਂ ਮੈਂ ਉੱਥੇ ਵੀ ਜਾ ਕੇ ਆਇਆ ਭਾਜੀ, ਮੈਨੂੰ ਕੋਈ ਨਹੀਂ ਮਿਲਿਆ ਉੱਥੇ।
ਬਾਰਾਂ ਮਾਰਚ।
ਅੱਛਾ, ਹੁਣ ਬੇਟੀ ਕਦੋਂ ਵਾਪਸ ਆਈ ਹੈ?
ਹੁਣ ਬੇਟੀ ਨੂੰ ਤਿੰਨ ਕੁ ਦਿਨ ਹੋਏ ਆ ਭਾਜੀ। ਉਹ ਉਹਨਾਂ ਨੇ ਮੈਂ ਪਿਆਰ ਨਾਲ ਫਿਰ ਜਦੋਂ ਕੋਰਟ ਮੈਰਿਜ ਕਰਾ ਕੇ ਆਏ ਤਾਂ ਮੈਂ ਇਹਨਾਂ ਨੂੰ ਕੁਛ ਨਹੀਂ ਬੋਲਿਆ। ਤੇ ਫਿਰ ਗੁੜੀਆ ਨੇ ਕਿਹਾ ਹੋਣਾ ਆ ਵੀ ਮੈਂ ਇੱਕ ਵਾਰੀ ਆਪਣੇ ਪਾਪਾ ਨੂੰ ਮਿਲਣਾ ਆ। ਬਸ ਉਹ ਮਿਲਣ ਆਈ ਤੇ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਪੁੱਤ ਵੀ ਤੂੰ, ਮੈਂ ਕਿਹਾ ਵੀ ਤੂੰ ਆਪਣੀ ਮਰਜ਼ੀ ਨਾਲ ਸਹਿਮਤ ਹੈ, ਤੂੰ ਰਜਾਮੰਦ ਹੈ ਪੁੱਤ? ਉਹ ਮੈਨੂੰ ਗਲੇ ਲੱਗ ਕੇ ਭਾਜੀ ਰੋਣ ਲੱਗ ਪਈ। ਉਹਨੇ ਮੈਨੂੰ ਸਾਰੀ ਹਿਸਟਰੀ ਦੱਸੀ, ਕਹਿੰਦੀ ਪਾਪਾ ਮੈਨੂੰ ਕਹਿੰਦਾ ਸੀ ਵੀ ਮੈਂ ਤੇਰੇ ਨਾਲ ਗੱਲ ਕਰਨੀ ਹੈ, ਦੋ ਮਿੰਟ ਮੇਰੇ ਨਾਲ ਬਾਹਰ ਗੱਲ ਕਰ। ਤੇ ਕਹਿੰਦੀ, ਮੈਂ ਕਿਹਾ ਮੈਂ ਨਹੀਂ ਜਾਣਾ। ਕਹਿੰਦੀ ਜੇ ਤੂੰ ਨਹੀਂ ਗੱਲ ਕਰੂੰਗੀ, ਅਸੀਂ ਤੇਰੇ ਘਰੇ ਆ ਕੇ ਦੋ ਗੱਲਾਂ ਬਣਾਵਾਂਗੇ, ਤੇਰੇ ਛਿੱਤਰ ਵਜਾਵਾਂਗੇ। ਤੇ ਭਾਜੀ ਇਹ ਚਲੇ ਗਈ ਡਰਦੀ ਮਾਰੀ। ਇਹ ਬਾਹਰ ਗਈ, ਇਹਨੂੰ ਮੋਟਰਸਾਈਕਲ ਤੇ ਕਹਿੰਦੇ ਆ ਮਾੜਾ ਮੋਟਰਸਾਈਕਲ ਤੇ ਬੈਠ, ਆਹ ਮੋੜ ਤੱਕਰ ਗੱਲ ਕਰਕੇ ਤੈਨੂੰ ਛੱਡ ਦੇਵਾਂਗੇ। ਇਹ ਕਹਿੰਦੀ ਮੈਂ ਮੋਟਰਸਾਈਕਲ ਤੇ ਬੈਠੀ ਆ ਪਾਪਾ, ਤੇ ਮੁੜ ਕੇ ਇੱਕ ਮੁੰਡਾ ਨਾਲ ਸੀ ਪਿੱਛੇ, ਤੇ ਸਿੱਧਾ ਢੰਡਾਰੀ ਸਟੇਸ਼ਨ ਤੇ ਲੈ ਗਏ ਆ ਕਹਿੰਦੀ ਮੈਨੂੰ। ਬਸ ਮੈਂ ਕਹਿੰਦੀ ਡਰ ਗਈ ਉੱਥੇ ਜਾ ਕੇ। ਅੱਗੇ ਦੋ ਤਿੰਨ ਮੁੰਡੇ ਹੋਰ ਖੜੇ ਸੀਗੇ, ਉਹਨਾਂ ਨੇ ਟਿਕਟ ਸੀਟ ਬੁੱਕ ਕੀਤੀ ਹੋਈ ਸੀ, ਕਹਿੰਦੀ ਮੈਨੂੰ ਬਿਠਾ ਕੇ ਲੈ ਗਏ, ਕਹਿੰਦੇ ਚੱਲ।
ਅੱਛਾ, ਹੁਣ ਕੀ ਮੰਗ ਕਰਦੇ?
ਹੁਣ ਭਾਜੀ ਮੈਂ ਤਾਂ ਗੁੜੀਆ ਮੇਰੀ ਗੁੜੀਆ ਆ, ਮੈਂ ਤਾਂ ਜੋ ਬੱਚੇ ਆ ਖੁਸ਼ ਆ ਜਿੱਦਾਂ ਵੀ ਆ, ਮੈਂ ਤਾਂ ਆਪਣੇ ਬੱਚਿਆਂ ਦੀ ਮੰਨਣੀ ਭਾਜੀ।
ਤੇ ਗੁੜੀਆ ਕਹਿੰਦੀ ਮੈਂ ਪਾਪਾ ਪਰੇਸ਼ਾਨ ਬਹੁਤ ਆ, ਕਹਿੰਦੀ ਮੈਨੂੰ ਤੰਗ ਕਰਦੇ ਆ, ਇਹਨਾਂ ਨੇ ਮੈਨੂੰ ਪਿਸਤੌਲ ਵੀ ਦਿਖਾਈ ਸੀ ਇੱਕ ਦਿਨ ਕਹਿੰਦੀ ਘਰੇ ਲਿਆ ਕੇ। ਤੇ ਇੱਕ ਪੰਡਤ ਕੋਈ ਹੈਗਾ ਮੁਸਲਮਾਨ ਭਾਜੀ, ਉਹ ਕਹਿੰਦੀ ਧਾਗੇ ਨਾਪਦਾ ਜੀ ਇਹਦੇ, ਉਹ ਕਹਿੰਦਾ ਪਹਿਲਾਂ ਮੈਂ ਧਾਗਾ ਨਾਪ ਕੇ ਪੂਜਾ ਕੀਤੀ, ਮੈਂ ਤੁਹਾਨੂੰ ਬੰਨ੍ਹ ਦਿੱਤਾ ਆ, ਤੇ ਕਹਿੰਦਾ ਹੁਣ ਇੱਕ ਵਾਰੀ ਪੂਜਾ ਫੇਰ ਕਰੂੰਗਾ, ਮੈਂ ਇੱਦਾਂ ਦਾ ਕੰਮ ਕਰੂੰਗਾ ਵੀ ਤੁਸੀਂ ਇਕੱਠੇ ਇੱਕ ਬਣ ਕੇ ਰਹੋਗੇ, ਵੀ ਅਗਰ ਅਗਰ ਤੂੰ ਉਹਨੂੰ ਛੱਡ ਕੇ ਜਾਨੀ ਹੈ ਤੇ ਤੂੰ ਉੱਥੇ ਮਰ ਜਾਏਂਗੀ। ਕਹਿੰਦਾ ਕਹਿੰਦਾ ਮੈਂ ਇੱਦਾਂ ਦਾ ਕੰਮ ਕਰੂੰਗਾ, ਮੈਂ ਕਹਿੰਦਾ ਮਰੇ ਹੋਏ ਬੰਦੇ ਵੀ ਉਠਾ ਦੇਣਾ। ਗੁੜੀਆ ਨੂੰ ਪੁੱਛੋ ਭਾਜੀ ਚਾਹੇ।
ਅੱਛਾ, ਡਰਾਇਆ ਗਿਆ ਜਾਣੀ ਕਿ।
ਹਾਂਜੀ ਭਾਜੀ।
ਹੁਣ ਮੰਗ ਕੀ ਕਰਦੇ ਹੋ?
ਹੁਣ ਤੁਸੀਂ ਸੀਪੀ ਸਾਹਿਬ ਦੇ ਆਏ ਹੋ?
ਹਾਂਜੀ ਭਾਜੀ, ਮੈਂ ਸੀ ਪੀ ਸਾਹਿਬ ਦੇ ਗਿਆ ਸੀਗਾ ਜੀ, ਮੈਂ ਦਰਖਾਸਤ ਦਿੱਤੀ ਹੈ ਭਾਜੀ। ਤੇ ਬਾਕੀ ਮੈਂ ਤਾਂ ਸਰ ਸੁਣਿਆ ਆ ਵੀ ਬਹੁਤ ਜ਼ਿਆਦਾ ਸੁਣਦੇ ਆ, ਮੈਂ ਗਰੀਬ ਆਦਮੀ ਆ ਸਰ, ਮੈਂ ਵੀ ਇਹੀ ਅਰਜ਼ ਲੈ ਕੇ ਆਇਆ ਵੀ ਮੇਰੀ ਧੀ ਬੱਚੀ ਆ ਸਰ ਜੀ, ਮੇਰੇ ਏਰੀਏ 'ਚ ਮੁਹੱਲੇ 'ਚ ਕਿਸੇ ਨੂੰ ਵੀ ਪਤਾ ਕਰ ਲਓ, ਮੈਂ ਕਿਸੇ ਨਾਲ ਕੋਈ ਫਾਲਤੂ ਨਹੀਂ, ਆਪਣਾ ਕੰਮ ਤੇ ਕੰਮ ਤੋਂ ਘਰੇ ਸਰ ਜੀ, ਮੇਰੇ ਆਂਢ ਗੁਆਂਢ ਵੀ ਪਤਾ ਕਰ ਲਓ ਜਾ ਕੇ।
ਬਹੁਤ।
ਇਸ ਮੌਕੇ ਕੁੜੀ ਅਤੇ ਉਸ ਦੇ ਪਿਓ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਮੁੰਡੇ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਖੈਰ, haqeeqat TV Punjabi ਜਰੀਏ ਅਸੀਂ ਕੁੜੀਆਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਇਹ ਅਨਮੋਲ ਜੀਵਨ ਵਾਰ-ਵਾਰ ਨਹੀਂ ਮਿਲਦਾ। ਸੋ ਇਸ ਕਰਕੇ ਕੋਈ ਵੀ ਫੈਸਲਾ ਲੈਣ ਜਾਂ ਕਦਮ ਚੁੱਕਣ ਤੋਂ ਪਹਿਲਾਂ ਸੌ ਵਾਰ ਸੋਚੋ, ਵਿਚਾਰ ਕਰੋ। ਮੁੰਡਿਆਂ ਦੇ ਪਿੱਛੇ ਭੱਜਣ ਦੀ ਬਜਾਏ ਆਪਣੀ ਮੰਜ਼ਿਲ ਜਾਂ ਕਰੀਅਰ ਬਣਾਉਣ ਵੱਲ ਭੱਜੋ, ਫਿਰ ਰਿਸ਼ਤੇ ਵਾਲੇ ਤਾਂ ਤੁਹਾਡੇ ਪਿੱਛੇ-ਪਿੱਛੇ ਫਿਰਨਗੇ। haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।